ਇਸ ਵਕਤ ਆਪਾਂ ਸਪੀਕਰ ਕੁਲਤਾਰ ਸਿੰਘ ਸੰਧਵਾਂ ਦੀ ਕੋਠੀ ਅੱਗੇ ਮੌਜੂਦ ਹਾਂ। ਲਾਈਵ ਤੁਸੀਂ ਦੇਖ ਰਹੇ ਹੋ। ਅੱਜ ਕਿਸਾਨਾਂ ਨੇ ਪੂਰੇ ਪੰਜਾਬ ਦੇ ਜਿਹੜੇ ਐਮਐਲਏ ਤੇ ਮੰਤਰੀ ਨੇ, ਉਹਨਾਂ ਦੇ ਘਰਾਂ ਦੇ ਘਿਰਾਓ ਕੀਤੇ ਨੇ, ਘਰਾਂ ਦੇ ਅੱਗੇ ਧਰਨੇ ਲੱਗੇ ਹੋਏ ਨੇ।
ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜੇ ਇਹ ਚੰਡੀਗੜ੍ਹ ਨਹੀਂ ਵੜਨ ਦਿੰਦੇਗੇ, ਤਾਂ ਫਿਰ ਲੋਕ ਪਿੰਡਾਂ 'ਚ ਇਹਨਾਂ ਨੂੰ ਕਿਵੇਂ ਵੜਨ ਦੇਣਗੇ? ਕਿਹੜਾ ਮੂੰਹ ਲੈ ਕੇ ਉਹਨਾਂ ਲੋਕਾਂ ਕੋਲੇ ਜਾਣਗੇ ਪਿੰਡਾਂ ਦੇ ਵਿੱਚ? ਕਿਉਂਕਿ ਉਹਨਾਂ ਲੋਕਾਂ ਦੀਆਂ ਮੰਗਾਂ ਹੈ, ਜਿਹੜੀਆਂ ਮੰਗਾਂ ਨੂੰ ਲੈ ਕੇ ਇਹ ਇਹਨਾਂ ਕੁਰਸੀਆਂ ਤੇ ਬੈਠੇ ਆ।
ਔਰ ਇਸ ਟਾਈਮ ਆਪਾਂ ਫਰੀਦਕੋਟ ਦੇ ਕੋਟਕਪੂਰਾ ਰੋਡ ਦੇ ਉੱਪਰ ਕੁਲਤਾਰ ਸਿੰਘ ਸੰਧਵਾਂ ਦੇ ਪਿੰਡ ਸੰਧਵਾਂ ਦੇ ਵਿੱਚ ਮੌਜੂਦ ਆ, ਜਿੱਥੇ ਕਿਸਾਨਾਂ ਨੇ ਤੁਸੀਂ ਦੇਖੋ ਧਰਨਾ ਲਾਇਆ ਹੋਇਆ ਔਰ ਇੱਧਰ ਪੁਲਿਸ ਨੇ ਬੈਰੀਕੇਡਿੰਗ ਕਰਕੇ ਜਿਹੜਾ ਰਸਤਾ ਸਪੀਕਰ ਕੁਲਤਾਰ ਸਿੰਘ ਸੰਧਵਾਂ ਦੇ ਘਰ ਨੂੰ ਜਾਂਦਾ ਹੈ, ਉਹਨੂੰ ਰੋਕਿਆ ਹੋਇਆ।
ਹੋ ਸਕਦਾ, ਮੈਨੂੰ ਲੱਗਦਾ ਇਹਨਾਂ ਨੂੰ ਨਾ ਅਮਿਤ ਸ਼ਾਹ ਦਾ ਫੋਨ ਆ ਗਿਆ ਹੋਵੇ ਕਿ ਤੁਸੀਂ ਪੰਜਾਬ ਦੇ ਲੋਕਾਂ ਨੂੰ ਇੱਥੇ ਡੱਕੋ, ਤੇ ਕਿਤੇ ਉਧਰੋਂ ਬਾਰਡਰਾਂ ਤੇ ਲਾਈ ਬੈਠੇ ਤੇ ਉਧਰੋਂ ਕਿਤੇ ਚੰਡੀਗੜ੍ਹ ਜਿਹੜਾ ਹੈਗਾ ਯੂਟੀ ਸਟੇਟ ਹੈ ਤੇ ਇੱਥੇ ਨਾ ਲਾ ਲੈਣ ਤੇ ਮੁੜ ਕੇ ਇਕੱਠੇ ਹੋ ਕੇ ਕਿਤੇ ਦਿੱਲੀ ਨੂੰ ਨਾ ਤੁਰ ਪੈਣ। ਤੇ ਇਹਦੇ ਸੰਭਾਵਨਾ ਹੋ ਸਕਦੀ ਹੈ। ਤੇ ਜਿਹੜੀ ਆਪ ਸਰਕਾਰ ਉਹ ਫੇਲ ਹੋ ਚੁੱਕੀ ਹੈ ਤੇ ਆਉਣ ਵਾਲੇ ਟਾਈਮ 'ਚ ਇਹਦੇ ਦਿਨ ਜਿਹੜੇ ਗਿਣਤੀ ਹੈਗੀ ਆ ਪੁੱਠੀ ਸ਼ੁਰੂ ਹੋ ਚੁੱਕੀ ਹੈ।
ਸਾਹਮਣੇ ਪੁਲਿਸ ਮੁਲਾਜ਼ਮ ਖੜੇ ਨੇ, ਇੱਧਰ ਜਿਹੜੇ ਕਿਸਾਨ ਨੇ ਉਹ ਆਪਣਾ ਧਰਨਾ ਲਾ ਕੇ ਬੈਠੇ ਹੋਏ ਨੇ। ਔਰ ਪੂਰੇ ਪੰਜਾਬ ਦੇ ਵਿੱਚ ਹਰ ਜਗ੍ਹਾ ਤੇ, ਮਤਲਬ ਜਿਹੜੇ 92 ਐਮਐਲਏ ਪਹਿਲਾਂ ਤੇ ਦੋ ਬਾਅਦ 94 ਐਮਐਲਏ ਆਮ ਆਦਮੀ ਪਾਰਟੀ ਦੇ, ਸਾਰਿਆਂ ਦੇ ਘਰਾਂ ਦੇ ਅੱਗੇ ਇਸੇ ਤਰ੍ਹਾਂ ਦਾ ਮਾਹੌਲ ਅੱਜ ਨਜ਼ਰ ਆ ਰਿਹਾ ਹੈ। ਮੁੱਖ ਮੰਤਰੀ ਭਗਵੰਤ ਮਾਨ ਨੇ ਜਦੋਂ ਕਿਸਾਨਾਂ ਦੇ ਨਾਲ ਮੀਟਿੰਗ ਕੀਤੀ ਸੀ 5 ਦੇ ਚੰਡੀਗੜ੍ਹ ਮੋਰਚੇ ਤੋਂ ਪਹਿਲਾਂ, ਤਾਂ ਮੀਟਿੰਗ ਚੋਂ ਉਹ ਅਚਾਨਕ ਜਦੋਂ ਉੱਠ ਗਏ ਤਾਂ ਉਸ ਤੋਂ ਬਾਅਦ ਜਦੋਂ ਕਿਸਾਨਾਂ ਨੇ ਚੰਡੀਗੜ੍ਹ ਮੋਰਚਾ ਲਾਉਣ ਦੀ ਕੋਸ਼ਿਸ਼ ਕੀਤੀ, ਤਾਂ ਜਿਸ ਤਰੀਕੇ ਦੇ ਨਾਲ ਪੰਜਾਬ ਸਰਕਾਰ ਨੇ ਪੁਲਿਸ ਦੇ ਰਾਹੀਂ ਕਿਸਾਨਾਂ ਨੂੰ ਰੋਕਿਆ, ਚੰਡੀਗੜ੍ਹ ਤਾਂ ਧਰਨਾ ਨਹੀਂ ਲਾਉਣ ਦਿੱਤਾ, ਪਰ ਕਿਸਾਨਾਂ ਨੇ ਫਿਰ ਸਾਰੇ ਐਮਐਲਏਆਂ ਦੇ ਘਰਾਂ ਅੱਗੇ ਬੈਠਣ ਦਾ ਐਲਾਨ ਕੀਤਾ ਤੇ ਹੁਣ ਕਿਸਾਨ ਜਿਹੜੇ ਨੇ ਉਹ ਅੱਜ ਸਾਰੇ ਐਮਐਲਏਆਂ ਦੇ ਘਰਾਂ ਨੂੰ ਘੇਰ ਕੇ ਬੈਠੇ ਨੇ। ਜੇ ਆਪਾਂ ਗੱਲ ਕਰੀਏ ਕਿ ਮੁੱਖ ਮੰਤਰੀ ਸਾਹਿਬ ਨੇ ਜਾਂ ਸਰਕਾਰ ਨੇ ਚੰਡੀਗੜ੍ਹ ਕਿਸਾਨਾਂ ਨੂੰ ਧਰਨਾ ਕਿਉਂ ਨਹੀਂ ਲਾਉਣ ਦਿੱਤਾ, ਇਸੇ ਕਰਕੇ ਨਹੀਂ ਲਾਉਣ ਦਿੱਤਾ ਵੀ ਸਾਡਾ ਨੁਕਸਾਨ ਹੈ, ਸਿਆਸੀ ਤੌਰ ਤੇ ਇਹ ਸਾਡਾ ਨੁਕਸਾਨ ਕਰਨਗੇ। ਪਰ ਤੁਹਾਨੂੰ ਕੀ ਜਾਪਦਾ ਹੈ ਕਿ ਸਰਕਾਰ ਦਾ ਇਹ ਫੈਸਲਾ ਠੀਕ ਸਾਬਤ ਹੋਇਆ ਕਿ ਆਮ ਆਦਮੀ ਪਾਰਟੀ ਨੂੰ ਚੰਡੀਗੜ੍ਹ ਕਿਸਾਨਾਂ ਦਾ ਧਰਨਾ ਰੋਕ ਕੇ ਤੇ ਆ 12 ਮੂਹਰੇ ਲਵਾ ਕੇ ਸਿਆਸੀ ਤੌਰ ਤੇ ਫਾਇਦਾ ਹੋ ਰਿਹਾ ਜਾਂ ਨੁਕਸਾਨ ਹੋ ਰਿਹਾ? ਇਹ ਆਮ ਆਦਮੀ ਪਾਰਟੀ ਦੇ ਸੋਚਣ ਦਾ ਸਵਾਲ ਬਣ ਗਿਆ, ਕਿਉਂਕਿ ਆਮ ਬੰਦੇ ਦੀ ਨਜ਼ਰ ਨਾਲ ਨਹੀਂ, ਜਦੋਂ ਡੂੰਘਾਈ ਨਾਲ ਆਪਾਂ ਸੋਚਦੇ ਹਾਂ ਤਾਂ ਜਾਪਦਾ ਇਹ ਹੈ ਕਿ ਆਮ ਆਦਮੀ ਪਾਰਟੀ ਨੂੰ ਚੰਡੀਗੜ੍ਹ ਧਰਨਾ ਲਾਉਣ ਦਾ ਨੁਕਸਾਨ ਸ਼ਾਇਦ ਘੱਟ ਹੋਣਾ ਸੀ, ਪਰ ਅੱਜ ਸਾਰੇ 94 ਥਾਵਾਂ ਤੇ ਕਿਸਾਨਾਂ ਦੇ ਧਰਨੇ ਲਵਾ ਕੇ ਆਮ ਆਦਮੀ ਪਾਰਟੀ ਨੂੰ ਸਿਆਸੀ ਤੌਰ ਤੇ ਸ਼ਾਇਦ ਨੁਕਸਾਨ ਵੱਧ ਹੋਊਗਾ।
ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ ਕਿਹਾ ਸੀ ਕਿ ਮੈਂ ਮੁੱਖ ਮੰਤਰੀ ਹਾਂ, ਮੇਰੇ ਕੋਲ ਪਾਵਰ ਹੈ ਔਰ ਮੈਂ ਐਕਸ਼ਨ ਕਰਕੇ ਦਿਖਾਊਂਗਾ। 5 ਤਰੀਕ ਨੂੰ ਕਿਸਾਨਾਂ ਦੀ ਫੜੋ ਫੜੀ ਹੋਈ, ਚੰਡੀਗੜ੍ਹ ਧਰਨਾ ਨਹੀਂ ਲੱਗਣ ਦਿੱਤਾ, ਐਕਸ਼ਨ ਤਾਂ ਕਰ ਦਿੱਤਾ, ਪਰ ਸ਼ਾਇਦ ਮੁੱਖ ਮੰਤਰੀ ਸਾਹਿਬ ਸ਼ਾਇਦ ਇਹ ਗੱਲ ਭੁੱਲ ਗਏ ਕਿ ਇਹ ਪਾਵਰ ਸਾਰੇ ਮੁੱਖ ਮੰਤਰੀਆਂ ਕੋਲੇ ਹੀ ਰਹੀ ਹੈ ਤੇ ਹੁੰਦੀ ਹੈ। ਕੋਈ ਮੁੱਖ ਮੰਤਰੀ ਕਮਜ਼ੋਰ ਨਹੀਂ ਹੁੰਦਾ, ਬਸ ਇੱਕ ਸਿਆਸੀ ਲੋੜ, ਇੱਕ ਸਿਆਸੀ ਸੂਝ ਹੁੰਦੀ ਹੈ ਕਿ ਕਿੱਥੇ ਪੰਗਾ ਲੈਣਾ, ਕਿੱਥੇ ਨਹੀਂ ਲੈਣਾ। ਔਰ ਦੂਜੇ ਮੁੱਖ ਮੰਤਰੀ ਜੇ ਕਿਸਾਨਾਂ ਨੂੰ ਇਸ ਤਰ੍ਹਾਂ ਨਹੀਂ ਦਬਾਉਂਦੇ ਰਹੇ ਤਾਂ ਇਹਦਾ ਮਤਲਬ ਇਹ ਨਹੀਂ ਕਿ ਉਹਨਾਂ ਕੋਲ ਤਾਕਤ ਘੱਟ ਸੀ। ਤਾਕਤ ਤਾਂ ਇੱਕੋ ਜਿੰਨੀ ਸੀ, ਪਰ ਸ਼ਾਇਦ ਉਹਨਾਂ ਨੂੰ ਪਤਾ ਸੀ ਜਾਂ ਉਹ ਇਹ ਸੋਚਦੇ ਸੀ ਕਿ ਅਸੀਂ ਕਿਸਾਨੀ ਸੂਬੇ ਵਾਲੀ ਜਿਹੜੀ ਪੰਜਾਬ ਹੈ, ਕਿਸਾਨੀ ਵਾਲਾ ਜਿਹੜਾ ਪੰਜਾਬ ਹੈ, ਇਹਦੇ ਵਿੱਚ ਅਸੀਂ ਪਾਰਟੀ ਦਾ ਬੇੜਾ ਗਰਕ ਨਹੀਂ ਕਰਨਾ, ਪਾਰਟੀ ਨੂੰ ਨੁਕਸਾਨ ਨਹੀਂ ਪਹੁੰਚਾਉਣਾ, ਪਾਰਟੀ ਨੂੰ ਮਾਂਜਣਾ ਨਹੀਂ। ਸੁਖਬੀਰ ਸਿੰਘ ਬਾਦਲ ਉਹਨਾਂ ਨੇ ਇੱਕ ਵਾਰ ਕਹਿ ਦਿੱਤਾ ਸੀ ਕਿ ਇਹ ਕਿਸਾਨ ਜਥੇਬੰਦੀਆਂ ਕਿਸਾਨ ਹੀ ਨਹੀਂ, ਇਹ ਤਾਂ ਸਾਰੇ ਨਕਸਲੀਏ ਨੇ। ਤਾਂ ਉਹਦਾ ਐਡਾ ਵੱਡਾ ਖਮਿਆਜਾ ਅੱਜ ਤੱਕ ਸੁਖਬੀਰ ਸਿੰਘ ਬਾਦਲ ਦੀ ਪਾਰਟੀ ਭੁਗਤ ਰਹੀ ਹੈ। ਪੰਜਾਬ ਦੇ ਅੰਦਰ ਮਜ਼ਦੂਰ ਤੇ ਕਿਸਾਨ, ਇਹ ਦੋ ਤਬਕੇ ਜਿਹੜੀ ਵੀ ਪਾਰਟੀ ਦੇ ਉਲਟ ਹੋ ਜਾਣ ਜਾਂ ਜਿਹੜੀ ਵੀ ਪਾਰਟੀ ਇਹਨਾਂ ਨੂੰ ਆਪਣੇ ਖਿਲਾਫ ਕਰ ਲਵੇ, ਸਿਆਸੀ ਤੌਰ ਤੇ ਉਹ ਪਾਰਟੀ ਬੁਰੀ ਤਰ੍ਹਾਂ ਮਾਂਜੀ ਜਾਂਦੀ ਹੈ। ਵਕਤੀ ਤੌਰ ਤੇ ਲੱਗ ਸਕਦਾ ਕਿ ਕਿਸਾਨਾਂ ਦੀ ਪਿੱਠ ਲਵਾਤੀ, ਵਕਤੀ ਤੌਰ ਤੇ ਖੁਸ਼ ਹੋਇਆ ਜਾ ਸਕਦਾ ਹੈ। ਆਮ ਆਦਮੀ ਪਾਰਟੀ ਦੇ ਕਈ ਵੀਰ ਨੇ ਜਿਹੜੇ 5 ਤਰੀਕ ਨੂੰ ਖੁਸ਼ ਹੋ ਰਹੇ ਸੀਗੇ ਕਿ ਕਿਸਾਨਾਂ ਨੂੰ ਦੱਬਤਾ, ਵੇਖਿਆ ਕਿਸਾਨਾਂ ਨੂੰ ਆਹ ਕਰਤਾ, ਪਰ ਅਸਲ ਦੇ ਵਿੱਚ ਸਿਆਸੀ ਮਾਹਰ ਕਹਿੰਦੇ ਨੇ ਕਿ ਇਹ ਆਮ ਆਦਮੀ ਪਾਰਟੀ ਦੀ ਇੱਕ ਗਲਤੀ ਹੈ, ਕਿਉਂਕਿ ਅੱਜ ਤੱਕ ਕਿਸਾਨਾਂ ਕੋਲੇ ਬੰਦੂਕਾਂ ਨਹੀਂ, ਕਿਸਾਨਾਂ ਕੋਲੇ ਬੰਬ ਨਹੀਂ, ਸਰਕਾਰ ਕੋਲੇ ਪੁਲਿਸ ਹੈ, ਫੌਜ ਹੈ, ਸਭ ਕੁਝ ਹੈ, ਕਿਸਾਨਾਂ ਕੋਲੇ ਉਹ ਚੀਜ਼ਾਂ ਨਹੀਂ, ਦਬਾਇਆ ਜਾ ਸਕਦਾ ਹੈ। ਪਰ 2027 ਦੀਆਂ ਵੋਟਾਂ ਕਿੰਨੀ ਦੂਰ ਨੇ, ਆ ਤੇ ਖੜੀਆਂ ਨੇ, ਔਰ ਉਦੋਂ ਫਿਰ ਕਿਸ ਤਰ੍ਹਾਂ ਕੀ ਹੋਏਗਾ? ਜਦੋਂ ਅਸੀਂ ਕਿਸਾਨਾਂ ਤੋਂ ਪੁੱਛਦੇ ਹਾਂ ਤੇ ਉਹ ਦੱਸਦੇ ਨੇ ਕਿ ਜਿਸ ਤਰ੍ਹਾਂ ਬੀਜੇਪੀ ਪੰਜਾਬ ਦੇ ਵਿੱਚ ਇਸ ਕਰਕੇ ਇੱਕ ਵੀ ਐਮਐਲਏ ਨਹੀਂ ਜਿਤਾ ਸਕੀ ਕਿਉਂਕਿ ਉਹਨੇ ਕਿਸਾਨਾਂ ਤੇ ਮਜ਼ਦੂਰਾਂ ਦਾ ਵਿਰੋਧ ਲੈ ਲਿਆ ਸੀ। ਤਾਂ ਇਸੇ ਤਰ੍ਹਾਂ ਦਾ ਹਾਲਾਤ ਆਪਾਂ ਗੱਲ ਕਰਦੇ ਹਾਂ। ਬਾਈ ਜੀ, ਕੀ ਲੱਗਦਾ ਹੈ, ਪੰਜਾਬ ਸਰਕਾਰ ਨੇ ਚੰਡੀਗੜ੍ਹ ਧਰਨਾ ਨਹੀਂ ਲੱਗਣ ਦਿੱਤਾ, ਅੱਜ ਤੁਸੀਂ ਸਾਰੇ ਐਮਐਲਏ ਦੇ 12 ਮੂਹਰੇ ਆ ਗਏ, ਤਾਂ ਇਹਦਾ ਨੁਕਸਾਨ ਆਮ ਆਦਮੀ ਪਾਰਟੀ ਨੂੰ ਵੱਧ ਹੈ ਕਿ ਉਹਦਾ ਵੱਧ ਸੀ?
ਮੈਂ ਕੁਲਵਿੰਦਰ ਸਿੰਘ ਹਰਗੇ ਵਾਲਾ, ਬਲਾਕ ਪ੍ਰਧਾਨ ਬੀਕੇਯੂ ਕਾਦੀਆਂ। ਵੇਖੋ, ਸਾਰੇ ਤੁਹਾਨੂੰ ਮੀਡੀਆ ਨੂੰ ਪਤਾ ਹੀ ਹੈ।
ਇਹ ਸਾਥੋਂ ਇੱਕ ਵੱਡੀ ਗਲਤੀ ਹੋ ਗਈ। ਇਹ ਜਿਹੜਾ ਮੁੱਖ ਮੰਤਰੀ ਬਣਾਉਣ ਦੇ ਕਾਬਿਲ ਨਹੀਂ ਸੀਗਾ। ਅੱਜ ਤੱਕ ਅਸੀਂ ਕੋਈ ਜੋ 55 56 ਸਾਲ ਦੀ ਮੇਰੀ ਉਮਰ ਹੋ ਗਈ, ਅੱਜ ਤੱਕ ਕੋਈ ਵੀ ਮੁੱਖ ਮੰਤਰੀ ਮੀਟਿੰਗ ਨੂੰ ਸੱਦਦਾ ਹੈ, ਇਹਨੇ ਅਸੀਂ ਨਹੀਂ ਗਏਗੇ, ਇਹਨੇ ਸਾਨੂੰ ਸੱਦਿਆ, ਐਸਕੇਐਮ ਨੂੰ ਸੱਦਾ ਦਿੱਤਾ ਵੀ ਮੇਰੇ ਨਾਲ ਬੈਠ ਕੇ ਮੀਟਿੰਗ ਕਰੋ। ਅਸੀਂ ਨਹੀਂ ਕਿਹਾ ਵੀ ਸਾਡੇ ਨਾਲ ਮੀਟਿੰਗ ਕਰ। ਮੀਟਿੰਗ ਸੱਦ ਲਈ, 3 ਘੰਟੇ ਦਾ ਸਮਾਂ ਦੇਤਾ, 3 ਘੰਟੇ ਦਾ ਸਮਾਂ ਦੇਤਾ ਮੀਟਿੰਗ ਦਾ। 2 ਘੰਟੇ ਮੀਟਿੰਗ ਚੱਲੀ, ਸ਼ਾਂਤਮਈ ਵਧੀਆ ਚੱਲੀ। 2 ਘੰਟਿਆਂ ਬਾਅਦ ਇਹਨੂੰ ਫੋਨ ਆਉਂਦਾ ਹੈ, ਸਾਰੇ ਮੀਡੀਆ ਨੂੰ ਜਦੋਂ ਇਹਨੂੰ ਫੋਨ ਆ ਗਿਆ, ਉੱਠ ਕੇ ਖੜਾ ਹੋ ਗਿਆ। ਰਾਜੇਵਾਲ ਡਿਬੇਟ ਕਰ ਰਿਹਾ ਸੀਗਾ, ਜਦੋਂ ਉੱਠ ਕੇ ਖੜਾ ਹੋ ਗਿਆ, ਕਹਿੰਦੇ ਬੈਠ ਕੇ ਗੱਲ ਕਰੋ।
ਨਹੀਂ, ਮੇਰਾ ਜਿਹੜਾ ਸਵਾਲ ਹੈ, ਇਹ ਕਹਾਣੀ ਪੂਰੇ ਪੰਜਾਬ ਨੂੰ ਪਤਾ ਲੱਗ ਚੁੱਕੀ ਹੈ ਵੀ ਮੁੱਖ ਮੰਤਰੀ ਉੱਠ ਗਿਆ। ਸਵਾਲ ਇਹ ਹੈ ਕਿ ਜੇ ਕਿਸਾਨਾਂ ਦਾ ਧਰਨਾ ਚੰਡੀਗੜ੍ਹ ਲੱਗਣ ਦਿੱਤਾ ਜਾਂਦਾ, ਫੇਰ ਆਮ ਆਦਮੀ ਪਾਰਟੀ ਜਾਂ ਸਰਕਾਰ ਨੂੰ ਵੱਧ ਨੁਕਸਾਨ ਸੀ, ਜਾਂ ਜਿਵੇਂ ਹੁਣ ਸਾਰੇ ਪੰਜਾਬ 'ਚ ਲਵਾ ਲਏ ਤੇ ਹੁਣ ਵੱਧ ਨੁਕਸਾਨ ਹੈ?
ਵੇਖੋ, ਇਹ ਹੁਣ ਕਹਿਣ ਵਾਲੀ ਗੱਲ ਆ ਕੋਈ ਵੀ।
ਜਿਵੇਂ ਅਕਾਲੀ ਦਲ ਦੀ ਹੋਈ ਸੀ, ਪਹਿਲਾਂ ਕਾਂਗਰਸ ਦੀ ਹੋਈ ਸੀ ਕੈਪਟਨ ਵੇਲੇ, ਤੇ ਉਸ ਤੋਂ ਬਾਅਦ 'ਚ ਅਕਾਲੀ ਦਲ ਦੀ ਹੋਈ ਸੀ, ਤੇ ਐਵੇਂ ਇਹਨਾਂ ਦੀ ਸਰਕਾਰ ਦੀ। ਮੈਂ ਕਹਿੰਦਾ ਉਹ ਤਾਂ ਕੁਛ ਨਾ ਕੁਛ ਪੰਜ ਸੱਤ ਸੀਟਾਂ ਲੈ ਗਏ ਸੀਗੇ, ਤੇ ਇਹਨਾਂ ਦੇ ਤਾਂ ਮੈਨੂੰ ਲੱਗਦਾ ਵੀ ਦੋ ਦੋ ਸੀਟਾਂ, ਜੇ ਕੋਈ ਚੰਗੇ ਬੰਦੇ ਇਨਸਾਨ ਹੋਏ ਇਹਨਾਂ ਚੋਂ 92 ਚੋਂ ਜਾਂ 94 ਚੋਂ ਦੋ ਸੀਟਾਂ ਮਗਰਲਾ ਨਾਇਆ ਲੈ ਜਾਣਾ ਮੂਹਰੋਂ, ਤੇ ਜਿਹੜੀਆਂ ਮਗਰਲੀਆਂ ਸੀਟਾਂ ਹੀ ਰਹਿ ਜਾਣੀਆਂ। ਤੇ ਆਉਣ ਵਾਲੇ ਟਾਈਮ 'ਚ ਕੋਈ ਚੰਗਾ ਕੰਮ ਕੀਤਾ ਹੋਇਆ ਕਿਸੇ ਹਲਕੇ 'ਚ।
ਹੋਰ ਗੱਲ ਦਾ, ਪਹਿਲਾਂ ਕੈਪਟਨ ਨੇ ਗੁਟਕਾ ਸਾਹਿਬ ਤੇ ਹੱਥ ਰੱਖ ਕੇ ਕਿਹਾ ਸੀ ਨਾ ਵੀ ਜਿਹੜਾ ਗੋਲੀ ਕਾਂਡ ਹੋਇਆ ਬਹਿਬਲ, ਮੈਂ ਪਹਿਲ ਦੇ ਆਧਾਰ ਤੇ ਮੁੱਦਾ ਚੱਕੂੰਗਾ। ਕੈਪਟਨ ਨੇ ਨਹੀਂ ਚੱਕਿਆ, ਉਹਦਾ ਬੇੜਾ ਗਰਕ ਗਿਆ। ਫਿਰ ਬਾਦਲਾਂ ਨੇ ਖੁਦ ਕਿਹਾ, ਸਿਮਰਜੀਤ ਕੌਰ ਨੇ, ਐਮਪੀ ਨੇ, ਵੀ ਜੇ ਅਸੀਂ ਬੇਅਦਬੀ ਕੀਤੀ, ਸਾਡਾ ਬੇੜਾ ਕੱਖ ਨਾ ਰਵੇ।
ਕੱਖ ਨਾ ਰਵੇ।
ਬਹਿ ਗਿਆ। ਇਸੇ ਥਾਂ ਤੇ, ਇਸੇ ਜਗ੍ਹਾ ਤੇ ਸੰਯੁਕਤ ਮੋਰਚਾ, ਅੱਜ ਸਾਡੀਆਂ 10 ਜਥੇਬੰਦੀਆਂ, 10 ਜਥੇਬੰਦੀਆਂ ਨੇ ਇੱਥੇ ਇੱਕ ਮਹੀਨੇ ਬਾਅਦ ਅਸੀਂ ਮੰਗ ਪੱਤਰ ਦੇਣ ਆਏ। ਸੱਚੀ ਗੱਲ ਹੈ ਇਹ। ਤੇ ਮੈਨੂੰ ਇਹਨਾਂ ਨੇ ਸਾਰਿਆਂ ਨੇ ਇਕੱਠੇ ਹੋ ਕੇ, ਸਾਰੇ ਸਾਡੇ ਅਹੁਦੇਦਾਰ ਖੜੇ ਆ, ਮੈਨੂੰ ਕਹਿੰਦੇ ਕੁਲਵਿੰਦਰ ਵੀ ਤੂੰ ਗੱਲ ਕਰ। ਮੈਂ ਕਿਹਾ ਵੀ ਠੀਕ ਹੈ। ਮੈਂ ਕਿਹਾ ਸੰਧਵਾਂ ਸਾਹਿਬ, ਤੁਹਾਡੇ ਨਾਲ ਇੱਕੋ ਗੱਲ ਹੀ ਕਹਿਣੀ ਹੈ। ਕਹਿੰਦਾ ਦੱਸੋ। ਮੈਂ ਕਿਹਾ ਕੈਪਟਨ ਨੇ ਗੁਟਕੇ ਤੇ ਹੱਥ ਰੱਖ ਕੇ ਸਹੁੰ ਖਾਧੀ ਸੀ, ਬੇੜਾ ਗਰਕ ਗਿਆ। ਫਿਰ ਅਕਾਲੀਆਂ ਨੇ ਸਹੁੰ ਖਾਧੀ ਵੀ ਹਾਂ ਵੀ ਚੋਰ ਆ ਜਿਹੜੇ ਫੜਨੇ ਚਾਹੀਦੇ ਆ, ਜਿਨ੍ਹਾਂ ਨੇ ਬੇਅਦਬੀ ਕੀਤੀ ਹੈ ਮੂਹਰੇ ਆਉਣੇ ਚਾਹੀਦੇ, ਨੰਗੇ ਕਰਨੇ ਚਾਹੀਦੇ ਆ। ਨਹੀਂ ਕੀਤੇ, ਪਤਾ ਸੀ ਨਹੀਂ ਕੀਤੇ। ਉਮਰਾ ਨੰਗਲ ਵਰਗੇ ਉਹ ਫਿਰਦੇ ਨੇ, ਡੀਜੀਪੀ ਬਣਾਇਆ ਬਾਦਲਾਂ ਨੇ, ਜਿਹਨੇ ਜਟਾਣੇ ਦਾ ਪਰਿਵਾਰ ਸਾੜਿਆ ਸੀ, ਸਾਰੇ ਸਾਰੇ ਮੁਲਕ ਨੂੰ ਪਤਾ ਹੈ। ਇਹਨਾਂ ਨੇ ਉਹਨੂੰ ਡੀਜੀਪੀ ਬਣਾਤਾ ਅਕਾਲੀਆਂ ਨੇ। ਅੱਜ ਵੇਖੋ, ਮੇਰੇ ਕਹਿਣ ਦੀ ਗੱਲ ਨਹੀਂ ਗੀ। ਇਹੀ ਸੰਧਵਾਂ ਨੂੰ ਮੈਂ ਕਿਹਾ ਸੀ, ਮੈਂ ਕਿਹਾ ਸੰਧਵਾਂ ਸਾਹਿਬ, ਪਹਿਲ ਦੇ ਆਧਾਰ ਤੇ ਮੁੱਦਾ ਜਿਹੜਾ ਬੇਅਦਬੀ ਦਾ ਚੱਕਣਾ, ਚਾਹੇ ਮੈਂ ਹੋਵਾਂ ਤੇ ਚਾਹੇ ਹੋਵੇਂ ਤੂੰ, ਨੰਗਾ ਕਰੋ ਜਿਹੜੇ ਬੰਦਿਆਂ ਨੇ ਬੇਅਦਬੀ ਕੀਤੀ ਹੈ, ਜਿਹੜੇ ਬੰਦੇ ਨੇ ਗੋਲੀ ਚਲਾਈ ਹੈ। ਅੱਜ ਕਿੰਨੇ ਸਾਲ ਹੋ ਗਏ? 3 ਸਾਲ, ਕਿਤੇ ਖਬਰ ਹੀ ਨਹੀਂ ਲੱਗੀ। ਇਹਦੇ ਉੱਤੇ ਹੋਰ ਦੱਸੋ।
ਤੁਸੀਂ ਲਾਈਵ ਦੇਖ ਰਹੇ ਹੋ ਕੁਲਤਾਰ ਸਿੰਘ ਸੰਧਵਾਂ ਦੀ ਕੋਠੀ ਦੇ ਅੱਗੋਂ ਤੁਹਾਨੂੰ ਲਾਈਵ ਦਿਖਾ ਰਹੇ ਹਾਂ ਕਿ ਕਿਸਾਨਾਂ ਦਾ ਜਿਹੜਾ ਧਰਨਾ ਉਹ ਚੱਲ ਰਿਹਾ। ਬਾਈ ਜੀ, ਇਹ ਜਿਹੜਾ ਧਰਨਾ ਹੈ, ਇਹ ਸਰਕਾਰ ਨੂੰ ਕੀ ਸੁਨੇਹਾ ਦਊਗਾ ਤੇ ਕਿਸਾਨਾਂ ਨੂੰ ਕੀ ਸੁਨੇਹਾ ਦਊਗਾ?
ਕਿਸਾਨਾਂ ਦਾ ਜਿਹੜਾ ਸਾਡਾ ਧਰਨਾ ਬਹੁਤ ਜ਼ਿਆਦਾ, ਜਿਹੜੇ ਕਿਸਾਨ ਆ ਜਿਹੜੇ ਇਹਦੇ ਤੋਂ ਪਹਿਲਾਂ ਕਿਸਾਨਾਂ ਦਾ ਸੀਗਾ ਕਰ ਲਿਆ ਸਾਰਾ, ਕਿਸਾਨਾਂ ਨੂੰ ਸਾਰਾ ਕੁਝ ਸਮਝ ਚੁੱਕਿਆ। ਜਿਹੜਾ ਆਹ ਸੁਨੇਹਾ ਸਾਡਾ ਇੱਕ ਵੀ ਸੀਟ ਜੇ ਇਹਨਾਂ ਨੂੰ ਆਉਣ ਵਾਲੇ ਸਮੇਂ 'ਚ ਮਿਲ ਜੇ ਤਾਂ ਮੈਂ ਗਰੰਟੀ ਕਰਦਾ, ਇਹ ਸਾਡਾ ਸੁਨੇਹਾ ਅੱਜ ਅਸੀਂ ਸਰਕਾਰ ਨੂੰ ਦੇਤਾ ਇਸ ਧਰਨੇ ਨੇ ਸਾਡੇ ਨੇ ਸਾਰੇ ਸਾਹਮਣੇ ਜਿੰਨੀ ਗੱਲ ਹੋਈ ਹੈ ਮੁੱਖ ਮੰਤਰੀ ਨੇ ਕਰੀ ਜਾਂ ਇਹਨਾਂ ਨੇ ਕਰੀ, ਬੇੜਾ ਗਰਕ ਤਾਂ ਪਹਿਲਾਂ ਹੀ ਹੋਇਆ ਪਿਆ। ਦੱਸੋ 3 ਸਾਲਾਂ ਦੇ ਵਿੱਚ ਹੁਣ ਮੰਤਰੀ ਬੋਲੀ ਜਾਂਦੇ ਇਹਨਾਂ ਦੇ, ਅਮਰ ਅਰੋੜਾ ਬੋਲਦਾ ਹੀ ਕੱਲ ਕੀ ਅਮਰ ਅਰੋੜਾ ਹੀ ਸ਼ਾਇਦ ਉਹ ਬੋਲੀ ਜਾਂਦਾ, ਅਸੀਂ ਇੰਨੇ ਚਿੱਟੇ ਵਾਲੇ ਫੜ ਲਏ, ਇੰਨੇ ਅਸੀਂ ਘਰ ਢਾਹ ਤੇ ਇੰਨੇ ਫੜਾ। 3 ਸਾਲ ਇਹਨਾਂ ਨੇ ਕੋਈ ਘਰ ਨਹੀਂ ਕਿਸੇ ਦਾ, ਕੁਛ ਨਾ ਚਿੱਟੇ ਵਾਲਾ ਕੋਈ ਨਹੀਂ ਫੜਿਆ ਗਿਆ। ਹੁਣ 2 ਸਾਲਾਂ ਦੇ ਵਿੱਚ ਕੀ ਕਰ ਦੇਣਗੇ ਇਹ, ਕੀ ਕਰ ਲੈਣਗੇ? ਫਿਰ ਜਿਹੜੀਆਂ ਸਾਡੀਆਂ ਡਿਮਾਂਡਾਂ ਪਹਿਲਾਂ ਜਿੱਥੇ ਵੀ ਕਿਤੇ ਜਾਂਦੇ ਹਾਂ, ਜੇ ਬਿਜਲੀ ਬੋਰਡ ਅਸੀਂ ਜਾਂਦੇ ਹਾਂ, ਉਹ ਸਾਨੂੰ ਇਹੀ ਕਹਿ ਦਿੰਦੇ ਆ ਸਾਡੇ ਕੋਲੇ ਕੋਈ ਮੁਲਾਜ਼ਮ ਹੈ ਨਹੀਂ, ਤਹਿਸੀਲਾਂ ਚਾਹੀਦਾ ਸਾਡੇ ਕੋਲੇ ਤਹਿਸੀਲਦਾਰ ਹੈ ਨਹੀਂ, ਜੇ ਅਸੀਂ ਸਾਡੇ ਕੋਲੇ ਪਟਵਾਰੀ ਹੈ ਨਹੀਂ, ਪਟਵਾਰੀਆਂ ਨੂੰ ਪੁੱਛੀਦਾ ਕਿਹੜੇ, ਅੱਜ ਮੇਰੀ ਦੂਜੇ ਹਲਕੇ 'ਚ ਹੈ ਉਹ ਪਬਲਿਕ ਆਈਡੀ ਸਾਰੀ ਤੇ ਕਰਪਸ਼ਨ ਵੀ ਸਾਰਾ ਕੁਝ ਵੱਧ ਗਿਆ। ਇਸ ਕਰਕੇ ਇਹਨਾਂ ਨੂੰ ਜਿਹੜੇ ਧਰਨੇ ਸੰਕੇਤ ਧਰਨੇ ਸੀ ਦੇ ਤੇ ਇਹਨਾਂ ਨੂੰ ਅੱਜ ਤੋਂ ਬਾਅਦ ਤੁਸੀਂ ਜ਼ੀਰੋ ਹੈ। ਲੋਕ ਤਾਂ 2 ਸਾਲ ਕਹੀ ਜਾਂਦੇ, ਮੈਂ ਨਾ ਅੱਜ ਤੋਂ ਬਾਅਦ ਇਹਨਾਂ ਨੂੰ ਪਿੰਡਾਂ ਦੇ ਵਿੱਚ ਲੋਕਾਂ ਨੇ ਜਾਣ ਤੋਂ ਹੀ ਇਹ ਕਹਿ ਦੇਣਾ ਯਾਰ ਕੌਣ ਆਇਆ, ਆਇਆ ਰਹਿਣ ਦਿਓ, ਇਹਨਾਂ ਦੇ ਕੋਲੇ ਨਹੀਂ ਕਿਸੇ ਨੇ ਖੜਨਾ। ਸਾਡੇ ਧਰਨੇ ਦਾ ਇਹ ਸੰਕੇਤ ਅੱਜ ਵਾਲੇ ਦਾ।
ਤੁਸੀਂ ਸੁਣ ਰਹੇ ਹੋ ਕੁਲਤਾਰ ਸਿੰਘ ਸੰਧਵਾਂ ਦੀ ਕੋਠੀ ਉਧਰ ਸਾਹਮਣੇ ਹੈ, ਬੈਰੀਕੇਡਿੰਗ ਹੋਈ ਆ, ਪੁਲਿਸ ਅੱਗੇ ਖੜੀ ਹੈ, ਕਿਸਾਨ ਜਿਹੜੇ ਉਹ ਮੂਹਰੇ ਬੈਠੇ ਨੇ। ਆਪਾਂ ਗੱਲ ਕਰਦੇ ਹਾਂ, ਹੋਰ ਕਿਸਾਨ ਆਗੂ ਵੀ ਇੱਥੇ ਮੌਜੂਦ ਨੇ। ਅੱਜ ਸਵਾਲ ਸਭ ਤੋਂ ਵੱਡਾ ਇਹ ਹੈ ਕਿ ਸਿਆਸੀ ਤੌਰ ਤੇ ਭਗਵੰਤ ਮਾਨ ਨੂੰ ਤੇ ਆਮ ਆਦਮੀ ਪਾਰਟੀ ਨੂੰ ਜਿਹੜਾ ਨੁਕਸਾਨ ਹੈ, ਚੰਡੀਗੜ੍ਹ ਧਰਨਾ ਲਗਾ ਕੇ ਵੱਧ ਸੀ ਜਾਂ ਹੁਣ ਐਮਐਲਏਆਂ ਦੇ ਮੂਹਰੇ ਕਿਸਾਨਾਂ ਨੂੰ ਬਿਠਾ ਕੇ ਵੱਧ ਹੈ? ਬਾਈ ਜੀ, ਕੀ ਕਹੋਗੇ ਜਿਸ ਤਰੀਕੇ ਨਾਲ ਭਗਵੰਤ ਮਾਨ ਸਰਕਾਰ ਦਾ ਕਿਸਾਨਾਂ ਦੇ ਪ੍ਰਤੀ ਔਰ ਜਿਸ ਤਰ੍ਹਾਂ ਤੁਸੀਂ ਸਰਕਾਰ ਦੇ ਪ੍ਰਤੀ ਹੋਏ ਹੋ, ਇਹਦਾ ਕੀ ਨਤੀਜਾ ਨਿਕਲੂਗਾ?
ਅੱਗੇ ਆਉਂ ਸੀ ਵੀ ਕਿਸਾਨਾਂ ਨੇ ਆਪਦੀ ਗੱਲ ਨੂੰ ਚੰਡੀਗੜ੍ਹ 'ਚ ਜਾ ਕੇ 34 ਸੈਕਟਰ ਜੇ ਦੇ ਦਿੰਦੇ ਤਾਂ ਉੱਥੇ ਆਪਦੀ ਗੱਲ ਸਰਕਾਰ ਦੇ ਕੰਨਾਂ ਤੱਕ ਪਹੁੰਚਾ ਕੇ ਆ ਜਾਣਾ ਸੀਗਾ। ਅੱਜ ਜਦੋਂ ਸਰਕਾਰ ਨੇ ਉਹ ਸਾਰਾ ਕੁਝ ਕਰ ਲਿਆ, ਚੰਡੀਗੜ੍ਹ 'ਚ ਵੜਨ ਨਹੀਂ ਦਿੱਤਾ, 34 ਸੈਕਟਰ ਨਹੀਂ ਦਿੱਤਾ, ਬਖਲਾਟ 'ਚ ਆਇਆ ਅੱਠ ਮੰਗਾਂ ਤੇ ਅੱਧ ਵਿਚਾਲਿਓਂ ਗੱਲ ਤੋੜ ਕੇ ਇਹ ਕਹਿ ਕੇ ਮੁੜ ਗਿਆ ਵੀ ਜਾ ਜੋ ਮਰਜ਼ੀ ਕਰ ਲੋ। ਤਾਂ ਅੱਜ ਸਾਰੇ ਪੰਜਾਬ ਦੇ ਅੰਦਰ 92 ਥਾਵਾਂ ਤੇ ਇਹਨਾਂ ਦੇ ਬਾਰਾਂ ਦੇ ਅੱਗੇ ਸੱਥਰ ਵਿਛੇ।
ਕੇ ਵੇਖ ਲਓ, ਆ 500 ਦਾ 505 ਕੁਆਂਟਲ ਸਾਲ ਦਾ ਚੌਲ ਖਾਂਦਾ ਨਹੀਂਗਾ, ਕਿਉਂਕਿ ਝੋਨਾ ਵੀ ਅਸੀਂ ਦਿੱਲੀ ਘੱਲਦੇ ਆ। ਆ ਸਾਡੇ ਸਿੱਖ ਇਤਿਹਾਸ ਦੇ ਗੁਰਦੁਆਰੇ ਨਾ ਹੋਣ ਨਾ, ਦਿੱਲੀ 'ਚ ਭੁੱਖ ਮਰੀ ਹੋ ਜੇ। ਜੇ ਅਸੀਂ ਕੇਰਾਂ ਆਪਦੇ ਪੰਜਾਬ 'ਚੋਂ ਲੰਗਰ ਵਾਸਤੇ ਆਟਾ, ਪਾਣੀ, ਕਣਕ ਦਾ ਬੰਦ ਕਰ ਦਈਏ ਨਾ ਦਿੱਲੀ ਦਾ, ਤੇ ਦਿੱਲੀ ਦੀ ਸਰਕਾਰ ਦਾ ਜਲੂਸ ਨਿਕਲ ਜੂਗਾ। ਪਰ ਅਸੀਂ ਜਿਹੜੇ ਪੰਜਾਬੀ, ਅਸੀਂ ਲੁੱਟਣ ਖੋਹਣੋਂ ਪਏ ਆ। ਕਿਵੇਂ ਲੁੱਟਣ ਖੋਹਣੋਂ ਪਏ ਆ? ਕੋਈ ਵੀ ਸਾਡੇ ਕੋਲੇ, ਅਸੀਂ ਉਹਦਾ ਕੋਈ ਐਡਰੈਸ ਨਹੀਂ ਲੈਂਦਾ, ਪੰਜ ਸੱਤ ਬੋਰੀਆਂ ਲੈ ਕੇ ਆ ਜਾਂਦਾ ਵੀ ਇਹ ਫਲਾਨੀ ਸੰਸਥਾ ਦਾ ਜੀ, ਫਲਾਨੀ ਡੇਰੇ ਦਾ। ਅਸੀਂ ਕੁਛ ਨਹੀਂ ਵੇਂਹਦੇ, ਜਾਅਲੀ ਕਾਪੀਆਂ ਕਿੱਥੋਂ ਮਰਜ਼ੀ ਛਪਾ ਕੇ ਤੁਰ ਪਓ।
ਅਸੀਂ ਚੱਕ ਚੱਕ ਬੋਰੀਆਂ ਭਰ ਭਰ ਕਣਕ ਦੀਆਂ ਤੇ ਗੱਟੇ ਭਰ ਭਰ ਕੇ ਤੇ ਝੋਨੇ ਦੇ ਰੱਖ ਦਿੰਦੇ ਉਹਨਾਂ ਦੀਆਂ ਗੱਡੀਆਂ 'ਚ। ਕਿਸਾਨ ਦੋਸਤੋ, ਤੁਹਾਨੂੰ ਇੱਥੇ ਵੀ ਠੱਲ ਪਾਉਣੀ ਪੈਣੀ ਆ। ਫੰਡ ਦੇਣਾ, ਕਣਕ ਦੇਣੀ ਆ ਗੱਟਿਆਂ ਦੇ ਗੱਟੇ ਭਰ ਕੇ ਤੇ ਝੋਨਾ ਦੇਣਾ ਆ ਸਾਡੀਆਂ ਜੁਝਾਰੂ ਜਥੇਬੰਦੀਆਂ, ਇਹਨਾਂ ਨੂੰ ਦਿਓ, ਕਿਉਂਕਿ ਜਥੇਬੰਦੀਆਂ ਜਿੱਥੇ ਵੀ ਧਰਨਾ ਲਾਉਂਦੀਆਂ, ਜਿੱਥੇ ਵੀ ਐਕਸ਼ਨ ਕਰਦੀਆਂ, ਆਪਦੀ ਬਾਲ ਕੇ ਸੇਕਦੀਆਂ। ਭਾਵੇਂ ਦੀ ਇਹਨਾਂ ਨੂੰ ਹਫ਼ਤਾ ਬਹਿਣਾ ਪੈ ਜੇ, ਭਾਵੇਂ ਦੀ 6 ਮਹੀਨੇ ਬਹਿਣਾ ਪੈ ਜੇ। ਦਿੱਲੀ 'ਚ ਵੇਖ ਲਿਆ ਤੁਸੀਂ 13 ਮਹੀਨੇ ਬਹਿ ਕੇ, ਕਿਉਂ ਦਿੱਲੀ ਵਾਲੇ ਕੋਲੇ ਉਹਦਾ ਕੋਈ ਜਹਾਜ਼ ਹੀ ਨਹੀਂਗਾ ਯਾਰ। ਜਹਾਜ਼ ਕਿਹਦਾ ਜਾਂਦਾ? ਸਾਡੇ ਪੰਜਾਬ ਦਾ। ਕਿਹਦਾ ਆਉਂਦਾ? ਸਾਡੇ ਪੰਜਾਬ ਦਾ। ਤੇ ਫਿਰ ਪੰਜਾਬ ਕੋਲੋਂ ਯਾਰ ਖੋਹੀ ਕਿਉਂ ਜਾਂਦੇ ਆ? ਸਾਰਾ ਕੁਝ ਖੋਹੀ ਜਾਂਦੇ ਆ। ਆ ਭਾਜਪਾ ਵਾਲਿਆਂ ਦੇ ਕਿਸੇ ਆਗੂ ਨੇ ਬਿਆਨ ਤਾਂ ਦਿੱਤਾ ਹੀ ਆ।
ਇਸ ਕਰਕੇ ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਨੂੰ ਇਸ ਗੱਲ ਦਾ ਖਮਿਆਜਾ ਭੁਗਤਣਾ ਪਊਗਾ। 2027 ਆ ਰਹੀ ਆ।
ਪਰ 2022 ਚ ਅਕਾਲੀ, ਕਾਂਗਰਸ ਤੇ ਬੀਜੇਪੀ ਨੂੰ ਤੁਸੀਂ ਮਾੜੇ ਕਹਿ ਕੇ ਲੋਕਾਂ ਨੇ ਪਾਸੇ ਕੀਤਾ ਸੀ, ਕੀ ਹੁਣ ਉਹ ਚੰਗੇ ਹੋ ਜਾਣਗੇ? ਉਹਨਾਂ ਨੂੰ ਫੇਰ ਵਾਪਸ ਲੋਕ ਲੈ ਕੇ ਆਉਣਗੇ?
ਚੰਗਾ ਤਾਂ ਜਿਹੜਾ ਕੁਰਸੀ ਦਾ ਨਾਂ ਹੀ ਨਹੀਂ ਚੰਗਾਗਾ, ਜਿਹੜਾ ਕੁਰਸੀ ਤੇ ਬਹਿ ਜਾਂਦਾ ਉਹ ਕਦੋਂ ਚੰਗਾ ਹੁੰਦਾ? ਕਿਉਂਕਿ ਇੱਥੋਂ ਦੀਆਂ ਜਿਹੜੀਆਂ ਨੀਤੀਆਂ ਹੈ, ਕਾਰਪੋਰੇਟ ਨੀਤੀਆਂ ਤੇ ਜੇ ਚੱਲਣਗੇ ਤਾਂ ਫਿਰ ਚੰਗੇ ਕਿਸੇ ਹਾਲਤ ਵੀ ਨਹੀਂ ਹੋ ਸਕਦੇ। ਕਿਉਂਕਿ ਇਹਨਾਂ ਨੇ ਵੀ ਕਿਹਾ ਸੀ ਐ ਤਾਂ ਜਦੋਂ ਆਏ ਆ ਦਿੱਲੀ ਵਾਲੇ ਘੋਲ ਤੋਂ ਬਾਅਦ ਇਹਨਾਂ ਦਾ ਦਾਅ ਲੱਗਿਆ, ਆਂਦੇ ਅਸੀਂ ਤੁਹਾਡੇ ਤੇ ਨਾਲ ਦਰੀਆਂ ਤੇ ਬੈਠਣ ਵਾਲੇ ਆ। ਆਹ ਹੀ ਕੁਲਤਾਰ ਜਿਹੜਾ ਸਪੀਕਰ ਆ, ਇੱਥੇ ਇੱਕ ਫਰੀਦਕੋਟ ਦੇ ਵਿੱਚ ਕੇਸ ਆ ਲੜਕੀ ਵਾਲਾ ਵਿਗੜਿਆ ਸੀ, ਜਿਹਦੇ 'ਚ ਜਨਤਕ ਜਥੇਬੰਦੀਆਂ ਆਈਆਂ ਸੀ, ਜਿਹਦੇ ਤੇ ਗੁਰਦਿੱਤ ਤੇ ਕੁਲਤਾਰ ਦਰੀ ਤੇ ਬੈਠਦੇ ਰਹੇ ਆ, ਆਂਦੇ ਹੁੰਦੇ ਹੀ ਅਸੀਂ ਤੁਹਾਡੇ ਆ। ਉਹਦਾ ਇਹਨਾਂ ਦੇ ਦਾਅ ਲੋਟ ਆ ਗਿਆ। ਪਰ ਅੱਜ ਸਾਡੇ ਨਹੀਂ, ਅੱਜ ਕਾਰਪੋਰੇਟਾਂ ਦੇ ਆ, ਕਾਰਪੋਰੇਟ ਹੱਕਾਂ ਦੇ ਵਿੱਚ ਖੜੇ ਆ, ਉਹਨਾਂ ਨੀਤੀਆਂ ਤੇ ਮੋਹਰ ਲਾ ਰਹੇ ਆ। ਇਸ ਕਰਕੇ ਜੇ ਉਹਨਾਂ ਨੀਤੀਆਂ ਤੇ ਮੋਹਰ ਲਾਉਣਗੇ ਤਾਂ ਫਿਰ ਸਾਡੇ ਲੋਕਾਂ ਦੇ ਕਿਸੇ ਹਾਲਤ 'ਚ ਵੀ ਨਹੀਂ ਹੋ ਸਕਦੇ। ਲੋਕਾਂ ਦੇ ਉਹ ਹੁੰਦੇ ਆ ਜਿਹੜੇ ਲੋਕਾਂ ਦਾ ਖਿਆਲ ਰੱਖਣ। ਲੋਕਾਂ ਵਾਸਤੇ ਉਹ ਰਾਜਾ ਚੰਗਾ ਹੁੰਦਾ ਜਿਹੜਾ ਲੋਕਾਂ ਨੂੰ ਕੋਈ ਤੁੱਛ ਸਹੂਲਤਾਂ ਦੇਵੇ। ਜਿਹੜਾ ਲੋਕਾਂ ਨੂੰ ਇਹ ਆਖੇ ਵੀ ਡੰਡੇ ਨਾਲ ਤੇ ਗੋਲੀ ਨਾਲ ਦਬਾ ਕੇ ਅਸੀਂ ਰਾਜ ਕਰ ਲਾਂਗੇ, ਇਹ ਰਾਜ ਕਿਤੇ ਵੀ ਅੱਜ ਤੱਕ ਸਫਲ ਨਹੀਂ ਹੋਇਆਗਾ। ਇੱਥੇ ਲੋਕਾਂ ਨੇ ਗਦਾਫੀ ਵਰਗੇ ਭਜਾਏ ਵੇ ਆ, ਕਿਉਂਕਿ ਲੋਕ ਆ ਜਿਹੜੇ ਲੋਕ ਇਤਿਹਾਸ ਨੂੰ ਰਚਨਹਾਰੇ ਹੁੰਦੇ ਆ। ਲੋਕ ਉਸ ਸੰਵਿਧਾਨ ਦੀ ਰਾਖੀ ਦੇ ਮੁਤਾਬਕ, ਜੋ ਸੰਵਿਧਾਨ ਇਸ ਗੱਲ ਦੀ ਆਗਿਆ ਦਿੰਦਾ ਪ੍ਰੋਟੈਸਟ ਕਰਨ ਦੀ, ਉਹ ਸੰਵਿਧਾਨ ਦੇ ਮੁਤਾਬਕ ਲੋਕ ਕਰ ਰਹੇ ਆ। ਪਰ ਇਹ ਉਸ ਸੰਵਿਧਾਨ ਤੋਂ ਉੱਤੋਂ ਦੀ ਹੋ ਕੇ ਲੋਕਾਂ ਨੂੰ ਦਰੜ ਕੇ ਕਰਨਾ ਚਾਹੁੰਦੇ। ਕਿਸੇ ਹਾਲਤ ਵੀ ਲੋਕ ਇਹਨਾਂ ਤੋਂ, ਲੋਕਾਂ ਦੇ ਹੜ੍ਹ ਆ ਜਿਹੜੇ ਬੰਨੇ ਨਹੀਂ ਰੁਕਣਗੇ।
ਤੁਸੀਂ ਦੇਖ ਸਕਦੇ ਹੋ ਇੱਧਰ ਬੈਰੀਕੇਡਿੰਗ ਸਾਹਮਣੇ ਆ, ਪੁਲਿਸ ਲੱਗੀ ਹੈ। ਤੁਸੀਂ ਦੇਖ ਸਕਦੇ ਹੋ ਕਿਸਾਨ ਜਿਹੜੇ ਨੇ, ਕਿਸਾਨ ਬੀਬੀਆਂ ਤੇ ਕਿਸਾਨ ਕੁਲਤਾਰ ਸਿੰਘ ਸੰਧਵਾਂ ਦੇ ਘਰ ਅੱਗੇ ਹੁਣ ਤੱਕ ਮੌਜੂਦ ਨੇ। ਸਵੇਰ 10:30 ਤੋਂ ਲੈ ਕੇ 11 ਵਜੇ ਤੋਂ ਪੂਰਾ ਇੱਥੇ ਇਹ ਟੈਂਟ ਦੇ ਥੱਲੇ ਪੂਰਾ ਇਕੱਠ ਜਮ੍ਹਾਂ ਹੋ ਗਿਆ ਸੀਗਾ। ਔਰ ਹੁਣ ਵੇਖਣਾ ਇਹ ਹੈ ਕਿ ਮਾਨ ਸਰਕਾਰ, ਆਮ ਆਦਮੀ ਪਾਰਟੀ ਦੀ ਸਰਕਾਰ ਇਹ ਸਾਰੇ ਕੁਝ ਦੇ ਉੱਪਰ ਕੀ ਫੈਸਲਾ ਲੈਂਦੀ ਹੈ ਤੇ ਅੱਗੇ ਕੀ ਨਤੀਜਾ ਨਿਕਲਦਾ ਹੈ। ਬਹੁਤ ਮਿਹਰਬਾਨੀ।